ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਹੀ ਪਿਆਰੇ ਜਿਹੇ ਸੋਹਣੇ ਜਿਹੇ ਸੂਟ ਲੈ ਕੇ ਆਈ ਹਾਂ, ਬਹੁਤ ਹੀ ਘੱਟ ਰੇਂਜ ਦੇ ਵਿੱਚ। ਇਹਨਾਂ ਦਾ ਮੇਨ ਘੱਟ ਰੇਂਜ ਦਾ ਹੋਊਗਾ ਕਿ ਇਹ ਮਿਕਸ ਹੋਊਗਾ ਫੈਬਰਿਕ। ਜਿਹੜੀਆਂ ਭੈਣਾਂ ਪਿਓਰ ਕਾਟਨ ਤੋਂ ਤਾਂ ਕਹਿ ਦਿੰਦੀਆਂ ਨੇ ਨਾ ਵੀ ਪਿਓਰ ਕਾਟਨ ਇਕੱਠੀ ਹੋ ਜਾਂਦੀ ਆ, ਬਾਰ-ਬਾਰ ਪ੍ਰੈਸਿੰਗ ਦੀ ਲੋੜ ਪੈਂਦੀ ਆ। ਸੋ ਇੱਕ ਤਾਂ ਇਹਨਾਂ ਨੂੰ ਪ੍ਰੈਸ ਵਾਰ-ਵਾਰ ਕਰਨ ਦੀ ਲੋੜ ਨਹੀਂ ਪਊਗੀ। ਸੈਕਿੰਡ ਇਹ ਆ ਵੀ ਸੈਮੀਆਂ ਦਾ ਇਹ ਨਹੀਂ ਵੀ ਸਿੰਥੈਟਿਕ ਬੇਸ ਆ, ਇਦਾਂ ਦਾ ਹੀ ਹੋਊਗਾ, ਸੌਫਟ ਬੇਸ, ਜਿਵੇਂ ਆਪਾਂ ਬਟਰ ਕਾਟਨ ਕਹਿ ਦਿੰਨੇ ਆ ਹਨਾ, ਇਹ ਚੀਜ਼ਾਂ ਦੇ ਨਾਮ ਤੇ ਨਾ ਇਹ ਸੇਲ ਹੁੰਦੇ, ਜਾਣੀ ਕਿ ਬਿਲਕੁਲ ਸੌਫਟ ਰਹੂਗਾ। ਜਿਵੇਂ ਮੇਰੇ ਵੀਅਰ ਕੀਤਾ, ਇਹ ਪਿਓਰ ਕਾਟਨ ਨਹੀਂ ਹੈਗੀ, ਜਦ ਕਿ ਇਹ ਐਸਕੇ ਬ੍ਰਾਂਡ ਦੇ ਪੂਰੇ ਟੌਪ ਦੇ ਬ੍ਰਾਂਡਾਂ ਦੇ ਘਰਾਂ ਦੇ ਇਹ ਹੈਗੇ ਨੇ, ਬਟ ਇਹ ਚ ਸਿੰਥੈਟਿਕ ਬੇਸ, ਇਹਨੂੰ ਕੋਈ ਪ੍ਰੈਸਿੰਗ ਦੀ ਲੋੜ ਨਹੀਂ ਹੁੰਦੀ। ਜੇ ਚਾਹੇ ਵਾਸ਼ ਕਰਕੇ ਇਸੇ ਤਰ੍ਹਾਂ ਆਪਾਂ ਵੀਅਰ ਕਰ ਸਕਦੇ ਹਾਂ। ਉਸੇ ਤਰ੍ਹਾਂ ਹੁੰਦਾ ਵੀ ਇਹਦੇ ਵਿੱਚ ਥੋੜਾ ਜਿਹਾ ਸਿੰਥੈਟਿਕ ਬੇਸ ਹੁੰਦਾ, ਯਾਨੀ ਕਿ ਇਹ ਇਕੱਠਾ ਨਹੀਂ ਹੁੰਦਾ ਧੋਤੇ ਤੋਂ ਬਾਅਦ। ਵੈਸੇ ਸਕਿਨ ਫਰੈਂਡਲੀ ਹੁੰਦਾ, ਇਹਦੇ ਨੀਚੇ ਕੋਈ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਰਹਿੰਦੀ। ਉਸੇ ਤਰ੍ਹਾਂ ਇਹਨਾਂ ਦੇ ਨੀਚੇ ਵੀ ਕੋਈ ਲਾਈਨਿੰਗ ਅੰਡਰ ਸ਼ਰਟ ਦੀ ਰਿਕੁਆਇਰ ਨਹੀਂ ਰਹਿਣੀ ਹੈਗੀ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਲੈਕਸ਼ਨ ਤੁਹਾਨੂੰ ਸਾਡੀ ਕਿੱਦਾਂ ਦੀ ਲੱਗਦੀ ਆ। ਬਾਕੀ ਸ਼ਾਪ ਦਾ ਟਾਈਮਿੰਗ ਆਪਣਾ 10 ਤੋਂ 5 ਆ, ਉਹਦੇ ਵਿੱਚ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਆ ਕੇ ਆਪਣੇ ਪਸੰਦ ਦੇ ਕੱਪੜੇ ਵੀ ਲੈ ਕੇ ਜਾ ਸਕਦੇ ਹੋ। ਪਰ ਇੱਕ ਕਾਲ ਕਰਕੇ ਜਰੂਰ ਆਇਓ ਤਾਂ ਕਿ ਤੁਹਾਡਾ ਗੇੜਾ ਨਾ ਲੱਗੇ। ਗਰਮੀ ਭੈਣੋ ਬਹੁਤ ਜ਼ਿਆਦਾ ਪੈ ਰਹੀ ਆ, ਠੀਕ ਹੈ ਜੀ। ਲੋ ਜੀ, ਤੇ ਬਾਕੀ ਜਿਹੜੀਆਂ ਭੈਣਾਂ ਕਹਿ ਰਹੀਆਂ ਨਾ ਗਰੁੱਪ 'ਚ ਸਾਨੂੰ ਐਡ ਕਰ ਲਓ, ਸਾਨੂੰ ਡੇਲੀ ਦੀਆਂ ਲੇਟੈਸਟ ਕਲੈਕਸ਼ਨਾਂ ਜਿਹੜੀਆਂ ਨੇ ਜਾਂ ਵੀਡੀਓ ਨਹੀਂ ਪਤਾ ਲੱਗਦੀਆਂ, ਤਾਂ ਡੇਲੀ ਜੋ ਵੀਡੀਓ ਆਪਾਂ ਗਰੁੱਪ 'ਚ ਸ਼ੇਅਰ ਕਰ ਹੀ ਦਿੰਨੇ ਆ ਹਨਾ, ਤਾਂ ਤੁਸੀਂ ਜਦੋਂ ਵੀ ਸਾਡੇ ਇਸੇ ਨੰਬਰ ਤੇ ਜਿਹਤੇ ਤੁਸੀਂ ਸਕਰੀਨਸ਼ਾਟ ਭੇਜਣਾ, WhatsApp ਦਾ ਨੰਬਰ ਜਿਹੜਾ ਆਪਣਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ, ਇਹਦੇ ਉੱਪਰ ਜਦੋਂ ਤੁਸੀਂ ਹੈਲੋ ਜਾਂ ਅਦਰ ਕੋਈ ਵੀ ਮੈਸੇਜ ਕਰਦੇ ਹੋ ਨਾ, ਨਾਲ ਦੀ ਨਾਲ ਤੁਹਾਨੂੰ ਇੱਕ ਲਿੰਕ ਪ੍ਰੋਵਾਈਡ ਹੁੰਦਾ। ਜਦੋਂ ਫਸਟ ਟਾਈਮ ਤੁਸੀਂ ਮੇਰੇ ਇਹ ਨੰਬਰ ਤੇ ਮੈਸੇਜ ਕਰਦੇ ਹੋ, ਇੱਕ ਲਿੰਕ WhatsApp ਦਾ ਤੁਹਾਨੂੰ ਪ੍ਰੋਵਾਈਡ ਹੁੰਦਾ WhatsApp group ਦਾ, ਤਾਂ ਤੁਸੀਂ ਉਹਨੂੰ ਕਲਿੱਕ ਕਰਕੇ ਆਟੋਮੈਟਿਕਲੀ ਜੁਆਇਨ ਕਰ ਸਕਦੇ ਹੋ। ਚਲੋ ਜੀ, ਦਿਖਾਉਣੀ ਹੈ ਤੁਹਾਨੂੰ ਅੱਜ ਦੀ ਕਲੈਕਸ਼ਨ। ਪਹਿਲਾਂ ਜਿਹੜੀ ਮੈਂ ਦਿਖਾਉਂਗੀ ਤਿੰਨ ਪੀਸ, ਇਹ ਆਪਣੇ ਪੂਰੇ ਟ੍ਰੈਂਡਿੰਗ ਤੇ ਚੱਲ ਰਹੇ ਨੇ। ਮੈਨੂੰ ਲੱਗਦਾ ਆਪਾਂ 200-250 ਸੂਟ ਹੁਣ ਤੱਕ ਸੇਲ ਕਰ ਚੁੱਕੇ ਆ ਇਹਨਾਂ ਦਾ। ਬਹੁਤ ਭੈਣਾਂ ਨੇ ਪਿਆਰ ਦਿੱਤਾ, ਬਟ ਪੁਰਾਣੀਆਂ ਵੀਡੀਓ ਚੋਂ ਚੱਕ ਚੱਕ ਕੇ ਇਹਨਾਂ ਸੂਟਾਂ ਦੇ ਸਕਰੀਨਸ਼ਾਟ ਦੁਬਾਰਾ ਰਿਪੀਟ ਆ ਰਹੇ ਨੇ। ਸੋ ਇਹਨਾਂ ਵਿੱਚ ਹੁਣ ਮੇਰੇ ਕੋਲ ਸਿਰਫ ਤਿੰਨ ਡਿਜ਼ਾਈਨ ਅਵੇਲੇਬਲ ਨੇ, ਬਾਕੀ ਸਾਰੇ ਆਪਣਾ ਸਟਾਕ ਕਲੀਅਰ ਆ, ਠੀਕ ਹੈ। ਤਿੰਨ ਹੀ ਪੀਸ ਨੇ, ਤਿੰਨ ਹੀ ਡਿਜ਼ਾਈਨ ਨੇ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹ ਵਾਲੇ ਸੂਟ ਚਾਹੀਦੇ ਹੋਏ, ਫਟਾਫਟ ਲੈ ਲਿਓ, ਸਕਰੀਨਸ਼ਾਟ ਕਰ ਦਿਓ ਆਰਡਰ। ਜਿਹੜੇ ਮੈਂ ਤੁਹਾਨੂੰ ਫਸਟ ਤੇ ਦਿਖਾਉਣ ਲੱਗੀ ਆ, 700 ਇਹਨਾਂ ਦਾ ਪ੍ਰਾਈਸ ਰਹੂਗਾ, 700 ਰੁਪਿਆ ਪ੍ਰਾਈਸ ਆ ਜੀ। ਲਾਸਟ ਪੀਸ ਨੇ, ਆ ਲਓ। ਇਦਾਂ ਰਹੂਗੀ ਇਹਦੀ ਸ਼ਰਟ, ਸਾਰੀ ਪ੍ਰਿੰਟਿੰਗ ਰਹੂਗੀ ਸ਼ਰਟ ਦੀ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਜਿਹੀ, ਠੀਕ ਆ। ਇਸ ਤਰ੍ਹਾਂ ਤੁਹਾਨੂੰ ਬਟਨਸ ਮਿਲਣਗੇ, ਨਾਲ ਇਹਦੇ ਮਿਲੂਗੀ ਤੁਹਾਨੂੰ ਬਾਟਮ ਇਸ ਤਰ੍ਹਾਂ ਕਰੀਮ ਕਲਰ ਦੀ, ਕਰੀਮ ਕਲਰ ਦੀ ਰਹੂਗੀ ਜੀ ਬਾਟਮ। ਬਾਟਮ ਦੇ ਉੱਤੇ ਵੀ ਤੁਹਾਨੂੰ ਸੇਮ ਵਰਕ ਮਿਲੂਗਾ, ਠੀਕ ਹੈ ਜੀ। ਤੇ ਨਾਲ ਜਿਹੜਾ ਇਹਦਾ ਦੁਪੱਟਾ ਮਿਲੂਗਾ, ਉਹ ਮਿਲੂਗਾ ਤੁਹਾਨੂੰ ਟਾਈ ਡਾਈ।
ਆ ਲਓ ਜੀ, ਟਾਈ ਡਾਈ ਦੁਪੱਟਾ ਰਹੂਗਾ, ਫੋਰ ਸਾਈਡ ਹੈ ਨਾ ਇਹਦੇ ਸਾਰੇ ਤੁਹਾਨੂੰ ਇਸ ਤਰ੍ਹਾਂ ਕਰੋਸ਼ੀਆ ਲੈਸ ਦੇ ਨਾਲ ਸਾਰੀ ਫਿਨਿਸ਼ਿੰਗ ਮਿਲੂਗੀ। ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ ਖੁੱਲੇ ਡੁੱਲੇ ਦੁਪੱਟੇ ਨੇ ਇਹਨਾਂ ਦੇ ਨਾਲ। ਸੋ ਜਿਹੜੀਆਂ ਭੈਣਾਂ ਨੂੰ ਵੀ ਇਹਨਾਂ ਪੀਸਾਂ ਦੀ ਰਿਕੁਆਇਰ ਆ, ਹੁਣ ਫਟਾਫਟ ਲੈ ਲਿਓ। ਤਿੰਨ ਭੈਣਾਂ ਤੱਕ ਹੀ ਪਹੁੰਚ ਸਕਦੇ ਆ, ਇਹ ਤੋਂ ਬਾਅਦ ਆਪਾਂ ਸਟਾਕ ਇਹ ਰਿਪੀਟ ਤੇ ਨਹੀਂ ਹੈਗਾ ਹੁਣ। ਸੋ ਅਦਰ ਡਿਜ਼ਾਈਨ ਯਾਨੀ ਕਿ ਆ ਚੁੱਕੇ ਨੇ, ਬਟ ਇਹ ਵਾਲੇ ਡਿਜ਼ਾਈਨ ਹੁਣ ਨਹੀਂ ਹੈਗੇ ਜੀ। ਸੋ ਜਿਨ੍ਹਾਂ ਭੈਣਾਂ ਨੂੰ ਇਹਨਾਂ ਦੀ ਰਿਕੁਆਇਰ ਸੀਗੀ ਜਾਂ ਸਕਰੀਨਸ਼ਾਟ ਪਾਉਂਦੀਆਂ ਸੀ ਜਾਂ ਕਹਿ ਦਿੰਦੇ ਸੀ ਫੋਟੋ ਸੈਂਡ ਕਰ ਦਿਓ ਜੇ ਕੋਈ ਇਹਨਾਂ 'ਚ ਕੋਈ ਹੋਰ ਡਿਜ਼ਾਈਨ ਹੈਗਾ, ਤਾਂ ਤੁਸੀਂ ਹੁਣ ਇਹਨਾਂ ਵਿੱਚੋਂ ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ, ਠੀਕ ਹੈ ਜੀ। ਆ ਲਓ, ਇਹ ਗ੍ਰੇ ਕਲਰ ਦੇ ਉੱਪਰ ਆ, ਬਹੁਤ ਸੋਹਣਾ ਪੀਸ ਹੈ। ਦੋਨੇ ਹੀ ਪੀਸ ਯਾਨੀ ਕਿ ਸੁਪਰ ਹਿੱਟ ਰਹੇ ਨੇ। ਆ ਲਓ, ਇਹਦੇ ਵਿੱਚ ਹੈਗੀ ਹੈ ਜੀ ਪਿੰਕ, ਇਸ ਤਰ੍ਹਾਂ ਬਾਟਮ, ਇਹਦੇ ਤੇ ਵੀ ਬਾਟਮ ਦੇ ਉੱਤੇ ਵੀ ਸੇਮ ਵਰਕ ਆ ਰਿਹਾ ਵਾ ਇਸ ਤਰ੍ਹਾਂ ਦੀ, ਠੀਕ ਹੈ ਜੀ। ਤੇ ਨਾਲ ਇਹਦੇ ਵੀ ਸੇਮ ਆਊਗਾ ਗ੍ਰੇ। ਇਹਨਾਂ ਦੇ ਦੁਪੱਟੇ ਆ ਨਾ, ਇਹ ਸੈਮੀ ਕਹਿ ਕੇ ਵੀ ਵਿਕਦੇ ਆ, ਬਟ ਇਹਨਾਂ ਦੀ ਕੁਆਲਿਟੀ ਜੇ ਤੁਸੀਂ ਫੀਲ ਕਰੋਗੇ ਸੈਮੀ ਨਾਲੋਂ ਬਹੁਤ, ਜਿਵੇਂ ਹਾਫ ਪਿਓਰ ਦਾ ਦੁਪੱਟਾ ਹੁੰਦਾ ਨਾ, ਸੇਮ ਕੁਆਲਿਟੀ ਆ, ਬਹੁਤ ਸੋਹਣੀ। ਮੈਨੂੰ ਖੁਦ ਨੂੰ ਪਰਸਨਲੀ ਮੈਂ ਜੋ ਫੀਲ ਕਰ ਰਹੀ ਹਾਂ ਤੁਹਾਨੂੰ ਦੱਸ ਰਹੀ ਹਾਂ। ਜੇ ਸੈਮੀ ਯਾਨੀ ਕਿ ਇੱਕ ਹੁੰਦੀ ਹੈ ਜਮਾਂ ਹੀ ਹਲਕੀ ਵਾਲੀ ਵੀ ਲੈਣ ਨੂੰ ਵੀ ਦੁਪੱਟਾ ਜੀ ਨਹੀਂ ਕਰਦਾ, ਬਟ ਇਹਨਾਂ ਦੀ ਕੁਆਲਿਟੀ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਇਸ ਤਰ੍ਹਾਂ ਨਾਲ ਕਰੋਸ਼ੀਆ ਲੈਸ ਦਿੱਤੀ ਹੋਈ ਆ ਫੋਰ ਸਾਈਡ ਤੇ ਵਧੀਆ ਫਿਨਿਸ਼ਿੰਗ ਦਿੱਤੀ ਹੋਈ ਆ ਦੁਪੱਟਿਆਂ ਨੂੰ। ਤੇ 700 ਰੁਪਿਆ ਪ੍ਰਾਈਸ ਆ। ਫਟਾਫਟ ਆਪਣੇ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲੋ। ਆ ਲਓ ਜੀ, ਨੈਕਸਟ ਪੀਸ ਇਦਾਂ ਰਹੂਗਾ। ਇਹ ਸਿੰਗਲ ਪੀਸ ਹੈ ਚ ਦੋ ਤਿੰਨ ਡਿਜ਼ਾਈਨ ਸੀਗੇ ਆਪਣੇ ਕੋਲੇ ਤੇ ਬਹੁਤ ਭੈਣਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਸੀ ਇਹ ਵਾਲੇ ਪੀਸਾਂ ਨੂੰ। ਸਟਿਚਿੰਗ ਹੋਏ ਦਿਖਾਏ ਵੀ ਸੀ ਮੈਂ ਪੀਸ। ਸੋ ਹੁਣ ਜਿਹੜੀ ਭੈਣ ਨੂੰ ਰਿਕੁਆਇਰ ਆ ਤਾਂ ਤੁਸੀਂ ਰਿਪੀਟ ਮੰਗਾ ਲਓ। ਫਰੰਟ ਬੈਕ ਸੇਮ ਰਹੂਗੀ, 2.5 2.5 ਦੀ ਕੱਟ ਰਹਿੰਦੀ ਹੈ ਇਹਨਾਂ ਦੀ ਤੇ ਨਾਲ ਇਹਨਾਂ ਦੇ ਕਰੀਮ ਬਾਟਮ ਨੇ। ਕਰੀਮ ਬਾਟਮ ਅੱਜ ਕੱਲ ਇੰਨੀਆਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਹੀਆਂ, ਤਾਂ ਹੀ ਕਰਕੇ ਇਹ ਪੀਸ ਵੀ ਇੰਨਾ ਜ਼ਿਆਦਾ ਪਸੰਦ ਕੀਤੇ ਜਾ ਰਹੇ ਆ। ਬਾਕੀ 700 ਦੇ ਵਿੱਚ ਵਿਦ ਇੰਨੀ ਸੋਹਣੀ ਸ਼ਰਟ ਦੇ ਨਾਲ, ਇਹ ਨਾਲ ਕਰੀਮ ਬਾਟਮ ਮਿਲਦੀ ਆ, ਨਾਲ ਵਿਦ ਥ੍ਰੈਡ ਵਰਕ ਦਾ ਕੰਮ ਵੀ ਹੋਇਆ ਮਿਲ ਰਿਹਾ, ਠੀਕ ਹੈ ਜੀ। ਇੰਨੇ ਦੇ ਵਿੱਚ ਤਾਂ ਤੁਹਾਨੂੰ ਪਤਾ ਵੀ ਕੱਪੜੇ ਦਾ ਹੀ ਰੇਟ ਪੂਰਾ ਨਹੀਂ ਹੁੰਦਾ ਹੈਗਾ ਤੇ ਨਾਲ ਫਿਰ ਦੁਪੱਟੇ ਇੰਨੇ ਸੋਹਣੇ ਤਿਆਰ ਕੀਤੇ ਹੋਏ ਨੇ। ਆ ਲਓ, ਇਸ ਤਰ੍ਹਾਂ ਇਹਦਾ ਵੀ ਦੁਪੱਟਾ ਤੁਹਾਨੂੰ ਟਾਈ ਡਾਈ ਮਿਲੂਗਾ, ਨਾਲ ਫੋਰ ਸਾਈਡ ਤੁਹਾਨੂੰ ਮਿਲੂਗੀ ਇਸ ਤਰ੍ਹਾਂ ਸਾਰੇ ਲੈਸ ਲੱਗੀ ਹੋਈ। ਇਹ ਸੀਗੇ ਤਿੰਨ ਪੀਸ ਆਪਣੇ ਫੋਟੋ ਵਾਲੇ ਜੀ। ਤੇ ਹੁਣ ਜਿਹੜੇ ਮੈਂ ਤੁਹਾਨੂੰ ਪੀਸ ਦਿਖਾ ਰਹੀ ਹਾਂ, ਇਹ ਤੁਹਾਨੂੰ ਦਿਖਾਉਂਗੀ ਜਿਹਦੀ ਅੱਜ ਸਪੈਸ਼ਲੀ ਆਪਾਂ ਵੀਡੀਓ ਪਾਉਣ ਲੱਗੇ ਆ। ਅੱਗੇ ਵੀ ਇਹਨਾਂ ਦੇ ਨਿਊ ਡਿਜ਼ਾਈਨ ਸੀਗੇ ਜਿਹੜੇ ਅਲੱਗ ਇਹਨਾਂ ਤੋਂ, ਉਹਨਾਂ ਦੀ ਵੀਡੀਓ ਪਾਈ ਸੀ, ਬਹੁਤ ਪਿਆਰਾ ਰਿਸਪੌਂਸ ਮਿਲਿਆ ਸੀਗਾ। ਤੇ ਹੁਣ ਵੀ ਇਹ ਆਲ ਓਵਰ ਪੀਸ ਨੇ ਜਿਹੜੇ ਪਹਿਲਾਂ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਦੋ ਪੀਸ ਮਿਲਣਗੇ। ਜਿਹੜੀਆਂ ਭੈਣਾਂ ਬਰੋਸ਼ਾ ਹੋ ਗਿਆ ਜਾਂ ਲੀਜ਼ੀ ਬੀਜ਼ੀ ਹੋ ਗਿਆ, ਇਹ ਕੱਪੜੇ ਲਾਈਕ ਕਰਦੀਆਂ ਨੇ ਨਾ, ਉਹਨਾਂ ਲਈ ਇਹ ਕੱਪੜਾ ਬਹੁਤ ਸੋਹਣਾ, ਕਿਉਂਕਿ ਉਹ ਉਹ ਕੱਪੜੇ ਤਾਂ ਹੀ ਪਾਉਂਦੀਆਂ ਨੇ ਕਿਉਂਕਿ ਉਹਨਾਂ ਨੂੰ ਇਹੀ ਰਹਿੰਦਾ ਵੀ ਬਾਰ-ਬਾਰ ਸਾਨੂੰ ਕਾਟਨ ਵਾਂਗੂ ਇਹ ਇਕੱਠਾ ਨਹੀਂ ਹੁੰਦਾ ਜੀ, ਇਹ ਪ੍ਰੈਸਿੰਗ ਨਹੀਂ ਕਰਨ ਦੀ ਲੋੜ ਪੈਂਦੀ। ਤੇ ਬਾਕੀ ਇਹ ਵੀ ਬਹੁਤ ਵਧੀਆ, ਬਹੁਤ ਹੀ ਪਿਆਰਾ ਸੌਫਟ ਆ।
ਕੱਪੜਾ ਵਾ, ਯਾਨੀ ਕਿ ਪੂਰੀ ਸੌਫਟਨੈਸ ਆ, ਕੋਈ ਵੀ ਆਈਂ ਨਹੀਂ ਹੈਗੀ ਵੀ ਖੜਾਪਨ ਆ, ਆਪਣੀ ਸਕਿਨ ਨੂੰ ਚੁਭੂਗਾ, ਇਦਾਂ ਕੁਝ ਵੀ ਨਹੀਂ ਹੈਗਾ, ਠੀਕ ਹੈ ਜੀ। ਆਲ ਓਵਰ ਪ੍ਰਿੰਟ ਰਹੂਗਾ। ਇਹਨਾਂ ਦੇ ਨਾਲ ਖਾਸੀਅਤ ਇਹ ਆਈ ਆ, ਇਹ ਜਿਹੜੇ ਆਉਂਦੇ ਸੀ ਨਾ ਸੂਟ, ਇਹਨਾਂ ਨਾਲ ਅੱਗੇ ਸੈਮੀ ਦੇ ਦੁਪੱਟੇ ਹੁੰਦੇ ਸੀ। ਸੈਮੀ ਦਾ ਦੁਪੱਟਾ ਬਹੁਤ ਭੈਣਾਂ ਜਿਹੜਾ ਬਿਲਕੁਲ ਵੀ ਲਾਈਕ ਨਹੀਂ ਕਰਦੀਆਂ, ਬਿਲਕੁਲ ਵੀ। ਸਗੋਂ ਉਹ ਸੂਟ ਲੈ ਲੈਂਦੀਆਂ ਸੀ, ਫਿਰ ਦੁਪੱਟਾ ਅਲੱਗ ਤੋਂ ਲੈਣਾ ਪੈਂਦਾ ਸੀ। ਬਟ ਹੁਣ ਜਿਹੜਾ ਆ ਗਿਆ ਇਹਨਾਂ ਨਾਲ ਮਸਲੀਨ ਦੇ ਦੁਪੱਟੇ ਨੇ, ਮਸਲੀਨ ਦੇ ਦੁਪੱਟੇ ਆ ਗਏ ਤੇ ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਹੁਣ ਲੈ ਸਕਦੇ ਹੋ। ਜਿਵੇਂ ਆਪਾਂ ਆਮ ਰੈਗੂਲਰ ਵੀਅਰ ਹਨਾ ਕਾਟਨ ਦਾ ਦੁਪੱਟਾ ਲੈਂਦੇ ਆ, ਉਸ ਤਰ੍ਹਾਂ ਲੰਬਾਈ ਚੌੜਾਈ ਇਹਨਾਂ ਦੀ ਬਹੁਤ ਸੋਹਣੀ ਆ, ਇੰਨਾ ਨਹੀਂ ਹੈਗਾ ਵੀ ਬਹੁਤ ਹੀ ਘੱਟ ਹੋਊਗੀ। ਆਹ ਦੇਖੋ, ਲਓ ਜੀ, 2 ਤੋਂ ਪਲੱਸ ਹੋਊਗਾ, 2.25 ਦੇ ਨੀਅਰ ਅਬਾਊਟ ਦੁਪੱਟਾ ਵਧੀਆ ਹੋਊਗਾ ਜਾਣੀ ਕਿ। ਬਾਕੀ ਪ੍ਰਾਈਸ ਵੀ 700 ਰੁਪਈਆ ਵਾ। ਬਹੁਤ ਸੋਹਣੀ ਕਲੈਕਸ਼ਨ ਆਈ ਆ। ਇਹਦੇ ਵਿੱਚ ਦੋ ਕਲਰ ਤੁਹਾਨੂੰ ਮਿਲਣਗੇ, ਦੋਨੇ ਹੀ ਕਲਰ ਬਹੁਤ ਪਿਆਰੇ ਰਹਿਣਗੇ। ਸੋ ਜਿਹੜਾ ਮਰਜ਼ੀ ਕਲਰ ਤੁਸੀਂ ਚੱਕ ਲਿਓ। ਆਹ ਲਓ, ਸੈਕਿੰਡ ਕਲਰ ਇਹਦਾ ਤੁਹਾਨੂੰ ਮਿਲੂਗਾ ਆਹ ਵਾਲਾ ਸ਼ੇਡ। ਆਹ ਲਓ ਜੀ, ਇਹਦੇ ਨਾਲ ਸੇਮ ਤੁਹਾਨੂੰ ਮਿਲੂਗਾ ਮੋਰ ਪੰਖੀਆ ਹੀ ਦੁਪੱਟਾ, ਠੀਕ ਹੈ ਜੀ। ਇਹ ਸੀਗੇ ਦੋ ਆਲ ਓਵਰ। ਨੀਚੇ ਮੈਂ ਦਿਖਾਇਆ ਕਰੀਮ ਬਾਟਮਸ ਵਾਲੇ। ਹੁਣ ਜਿਹੜੇ ਮੈਂ ਦਿਖਾ ਰਹੀ ਹਾਂ, ਸਾਰੇ ਮੈਚਿੰਗ ਸੂਟ ਰਹਿਣਗੇ। ਜਿੱਦਾਂ ਦੀ ਸ਼ਰਟ ਰਹੂ, ਸੇਮ ਉਸੇ ਤਰ੍ਹਾਂ ਹੀ ਰਹੂਗਾ ਜੀ, ਮਤਲਬ ਕਿ ਬਾਟਮ ਦਾ ਕਲਰ। ਆ ਲਓ ਜੀ, ਆਹ ਵਾਲੇ ਸੈੱਟ ਆਏ ਸੀ ਪਹਿਲਾਂ ਆਪਣੇ ਕੋਲੇ, ਹੁਣ ਸਿੰਗਲ ਪੀਸ ਆ, ਜਿਹੜੀ ਭੈਣ ਨੂੰ ਚਾਹੀਦਾ ਹੋਇਆ ਲੈ ਲਿਓ। ਇਹਦਾ ਕੋਈ ਵੀ ਸੂਟ ਨਹੀਂ ਉਦੋਂ ਬਚਿਆ ਸੀ, ਬਹੁਤ ਪਿਆਰਾ, ਬਹੁਤ ਸੋਹਣਾ ਰਿਸਪੌਂਸ ਮਿਲਿਆ ਸੀ। ਆ ਲਓ ਜੀ, ਇਦਾਂ ਰਹੂਗੀ ਸਾਰੀ ਡਿਜੀਟਲ ਸ਼ਰਟ ਬਣੀ, ਫਰੰਟ ਬੈਕ ਇਸ ਤਰ੍ਹਾਂ ਸਾਰੀ ਸੇਮ ਰਹੂਗੀ ਜੀ, ਠੀਕ ਹੈ ਜੀ। ਨਾਲ ਇਹਦੇ ਆਊਗੀ ਗ੍ਰੇ ਕਲਰ ਦੀ ਹੋਈ ਕਾਟਨ ਦੀ, ਇਹ ਕਾਟਨ ਦਾ ਕੱਪੜਾ ਵਾ। ਇਹ ਹੈਗਾ ਵਾ ਜਿਵੇਂ ਆਪਾਂ ਹੁਣ ਮੈਂ ਲੀਜ਼ੀ ਬੀਜ਼ੀ ਕਹਿ ਸਕਦੀ ਹਾਂ, ਕੁਝ ਵੀ ਮਿਕਸ ਕੱਪੜਾ, ਯਾਨੀ ਕਿ ਮੈਂ ਦੱਸ ਰਹੀ ਹਾਂ ਵੀ ਇਹਦੇ ਵਿੱਚ ਥੋੜਾ ਜਿਹਾ ਮਿਕਸ ਹੁੰਦਾ ਇਹ ਬਟਰ ਕਾਟਨ, ਜੋ ਮਰਜ਼ੀ ਤੁਸੀਂ ਇਹਨੂੰ ਸਮਝ ਲਓ। ਮੈਂ ਆਪ ਯਾਨੀ ਪੂਰਾ ਐਕਸਪਲੇਨ ਤੁਹਾਨੂੰ ਕਰ ਰਹੀ ਹਾਂ ਵੀ ਚਾਹੇ ਤੁਸੀਂ ਬਰੋਸ਼ਾ ਵਾਂਗੂ ਸਮਝ ਲਓ, ਉਦਾਂ ਹੀ ਸੌਫਟਨੈਸ ਆ, ਬਿਲਕੁਲ ਹੀ ਬਰੋਸ਼ੇ ਨਾਲੋਂ ਵੀ ਕਿਤੇ ਜ਼ਿਆਦਾ ਸੌਫਟ ਆ ਫੈਬਰਿਕ ਆ ਜਿਹੜਾ। ਨਾਲ ਸੇਮ ਆਊਗਾ ਮਸਲੀਨ ਦਾ ਦੁਪੱਟਾ, ਗ੍ਰੇ ਕਲਰ ਦੇ ਉੱਪਰ ਆ ਜੀ ਇਹ। ਲਓ ਜੀ, ਨੈਕਸਟ ਪੀਸ ਦੇਖ ਲਓ, ਇਹ ਵੀ ਪੀਸ ਬਹੁਤ ਪਿਆਰਾ ਵਾ, ਲਾਈਟ ਜਿਹਾ ਫਰੋਜ਼ੀ ਸ਼ੇਡ ਆ। ਲਓ ਜੀ, ਠੀਕ ਹੈ ਜੀ, ਇਦਾਂ ਰਹੂਗੀ ਇਹਦੀ ਸਾਰੀ ਸ਼ਰਟ ਦੀ ਲੁੱਕ। ਫਰੰਟ ਬੈਕ ਸਾਰੇ ਸੂਟਾਂ ਦੀ ਸੇਮ ਆਊ, ਡਿਜੀਟਲ ਬਾਹਾਂ ਤੇ ਵੀ ਸਾਰੇ ਡਿਜੀਟਲ ਪ੍ਰਿੰਟਿੰਗ ਰਹੂਗੀ। ਨਾਲ ਇਹਨਾਂ ਦੇ ਰਹਿਣਗੀਆਂ ਪਲੇਨ ਬਾਟਮਸ ਤੇ ਨਾਲ ਇਹਦੇ ਸੇਮ ਰਹੂਗਾ ਜੀ ਮਸਲੀਨ ਦਾ ਹੀ ਦੁਪੱਟਾ। ਇਹਦੇ ਵਿੱਚ ਤੁਹਾਨੂੰ ਤਿੰਨ, ਚਾਰ, ਪੰਜ ਕਲਰ ਮਿਲ ਜਾਣਗੇ। ਨਿਊ ਸੈੱਟ ਆਇਆ ਵਾ, ਇਹਦੇ ਵਾਂਗੂ ਹੀ ਆ ਸੇਮ ਸੈੱਟ, ਜਿਵੇਂ ਆਹ ਵਾਲਾ ਸੈੱਟ ਸੀਗਾ, ਬਹੁਤ ਸੋਹਣੇ ਇਹਦੇ ਇੰਗਲਿਸ਼ ਕਲਰ ਸੀਗੇ, ਇਹਦੇ ਵੀ ਸੇਮ ਇੰਗਲਿਸ਼ ਕਲਰ ਆਏ ਨੇ, ਬਹੁਤ ਹੀ ਪਿਆਰੇ, ਸਾਰੀ ਡਿਜੀਟਲ ਪ੍ਰਿੰਟਿੰਗ ਆ। ਆ ਲਓ ਜੀ, ਪਿੰਕ ਸ਼ੇਡ ਮਿਲੂਗਾ ਇਹਦੇ ਵਿੱਚ ਤੁਹਾਨੂੰ।
ਇੱਕ ਮਿਲੂਗਾ ਤੁਹਾਨੂੰ ਗ੍ਰੀਨ ਸ਼ੇਡ। ਜਿਹੜਾ ਵੀ ਸ਼ੇਡ ਪਸੰਦ ਆ ਰਿਹਾ ਨਾ, ਫਟਾਫਟ ਸਕਰੀਨਸ਼ਾਟ। ਸਾਰੇ ਸ਼ੇਡ ਬਹੁਤ ਸੋਹਣੇ ਆ। ਇਹ ਫਰੋਜ਼ੀ ਸ਼ੇਡ ਆ ਰਿਹਾ ਵਾ ਕੈਮਰੇ ਦੇ ਵਿੱਚ, ਬਟ ਇਹ ਗ੍ਰੀਨ ਕਲਰ ਆ, ਠੀਕ ਹੈ ਜੀ, ਲਾਈਟ ਜਿਹਾ ਗ੍ਰੀਨ ਕਲਰ ਆ। ਤੇ ਆ ਹੈਗਾ ਵਾ ਪਿੰਕ ਸ਼ੇਡ। ਨੈਕਸਟ ਹੈਗਾ ਜੀ ਲਾਈਟ ਜਿਹਾ purple shade. And next one ਹੈਗਾ ਜੀ ਲੈਮਨ ਸ਼ੇਡ। ਪੰਜ ਕਲਰ ਉੱਪਰ ਇਹ ਵਾਲਾ ਕਲਰ ਚਾਰਟ ਆ, ਪੰਜੇ ਦੇ ਪੰਜੇ ਕਲਰ ਬਹੁਤ ਪਿਆਰੇ ਨੇ, ਜਿਹੜਾ ਮਰਜ਼ੀ ਕਲਰ ਲੈ ਲਿਓ। ਪੀਚ ਕਲਰ ਆਪਾਂ ਖੋਲ੍ਹਿਆ ਹੀ ਹੋਇਆ, ਪਿੰਕ ਆ, ਗ੍ਰੀਨ ਆ, ਯੈਲੋ ਲੈਮਨ ਜਿਹਾ ਸ਼ੇਡ ਆ, ਲਵੈਂਡਰ ਸ਼ੇਡ ਆ, ਠੀਕ ਹੈ ਜੀ। ਜਿਹੜਾ ਵੀ ਸੂਟ ਤੁਹਾਨੂੰ ਇਹਨਾਂ ਚੋਂ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ ਤੇ ਸੁਪਰ ਲੈ ਕੇ ਆਈ ਹਾਂ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।